ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal ਬੁਟੀਕ ਤੇ। ਵੀਡੀਓ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਜੀ। ਬਾਰ ਸੂਟ ਲੈ ਕੇ ਕਾਟਨ ਦੇ ਉੱਪਰ ਜਿਹੜਾ ਸੂਟ ਆਪਾਂ ਰੈਡੀ ਕੀਤਾ ਹੈ, ਵਰਕ ਦੇ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਪੂਰੇ ਘੇਰੇ ਦੇ ਉੱਪਰ ਆਊਗਾ ਤਰ੍ਹਾਂ ਦਾ ਵਰਕ ਆ ਜਾਊਗਾ। ਦੇਖ ਸਕਦੇ ਹੋ ਉੱਪਰ ਵਧੀਆ ਹੈਵੀ ਵਰਕ ਕੀਤਾ। ਕੈਮਰਿਕ ਕਾਟਨ ਉੱਪਰ ਜਿਹੜਾ ਸੂਟ, ਦੁਪੱਟਾ ਤੁਸੀਂ ਲਗਵਾਉਣਾ ਚਾਹੁੰਦੇ ਸਕਦੇ ਹੋ। ਅਗਲਾ ਸੂਟ ਵੀ ਆਪਣਾ ਕਾਟਨ ਨੇ, ਅੱਜ ਸਾਰੇ ਕੈਮਰਿਕ ਕਾਟਨ ਦੇ ਉੱਪਰ ਹੀ ਹੋਣਗੇ। ਇਹ ਹੈਗਾ, ਦੇਖ ਸਕਦੇ ਹੋ, ਇਸ ਦੇ ਵੀ ਘੇਰੇ ਦੇ ਉੱਪਰ ਵਰਕ ਹੋਇਆ, ਕਿੰਨਾ ਪਿਆਰਾ ਇਸ ਦੇ ਘੇਰੇ ਦੇ ਉੱਪਰ ਵਰਕ ਹੈਗਾ। ਪੂਰੇ ਦੇ ਉੱਪਰ ਘੇਰਾ ਵੀ ਛੋਟਾ ਨਹੀਂ ਹੈਗਾ, ਤੁਸੀਂ ਆਪਣੇ ਜਿੰਨਾ ਬਣਾ ਸਕਦੇ ਹੋ। ਦੇਖ ਸਕਦੇ ਕਾਰ ਬਣਿਆ ਹੋਇਆ, ਬੇਬੀ ਪਿੰਕ ਜਿਹਾ ਕਲਰ ਆਊਗਾ ਇਸ ਨਾਲ ਹੀ ਇਸ ਬਾਹਾਂ ਵਰਕ ਦੇਖ ਸਕਦੇ ਹੋ, ਬਾਹਾਂ ਦੇ ਵਰਕ ਬਹੁਤ ਪਿਆਰਾ, ਬਾਹਾਂ ਦੇ ਉੱਪਰ ਵਰਕ ਹੈ, ਬਹੁਤ ਸੂਟ ਬਣਿਆ ਸਕਦੇ ਤੋਂ ਦਿਖਾ ਰਹੇ ਸੀ। ਇਸ ਤੋਂ ਸੂਟ ਜਿਹੜਾ ਹੈਗਾ ਇਹ ਵੀ ਹੈ, ਦੇਖ ਸਕਦੇ ਹੋ ਤੇ ਪੂਰੇ ਦੇ ਉੱਪਰ ਬੂਟੀ ਆਊਗੀ, ਦੇ ਉੱਪਰ ਇਸ ਤਰ੍ਹਾਂ ਦੀ ਬਣੀ ਬਹੁਤ ਬਹੁਤ ਇਸ ਦਾ ਇਹ ਵਰਕ ਇਸ ਦੇ ਦੇਖ ਨੇੜੇ ਤੁਹਾਨੂੰ ਵਰਕ ਨਾਲ ਆ ਜਾਊਗਾ ਇਸ ਦੀ ਵਰਕ ਦੇ ਉੱਪਰ ਵਰਕ ਹੈ। ਇਹ ਹੈ ਦੁਪੱਟਾ ਤੁਹਾਨੂੰ ਸਕਰੀਨਸ਼ਾਟ ਲੈ ਲਿਓ ਜੀ। ਨਾਲ ਬਾਹਾਂ ਦਾ ਵਰਕ ਆਊਗਾ, ਨਾਲ ਇਹਦੀ ਪੌਂਚੇ ਵੀ ਵਰਕ ਵਰਕ ਇਸ ਦੇ ਪੌਂਚੇ। ਇਹ ਅਗਲਾ ਸੂਟ ਵੀ ਇਸ ਦੇ ਉੱਪਰ ਬਣਿਆ ਹੋਇਆ, ਦੇਖ ਸਕਦੇ ਹੋ ਕਿੰਨਾ ਇਸ ਦੇ ਉੱਪਰ ਸਿੰਪਲ ਜਿਹਾ ਕੀਤਾ ਹੋਇਆ ਉੱਪਰ ਇਹਨਾਂ ਸੂਟ ਕੀਤਾ ਹੋਇਆ ਆਪਾਂ ਗਰਮੀ ਨੂੰ ਦੇਖਦੇ ਹੋਏ। ਇਸ ਦਾ ਮਜੈਂਟਾ ਕੰਟਰਾਸਟ ਬਹੁਤ ਹੀ ਹੈਗਾ ਸਾਰਾ ਦੇ ਉੱਪਰ ਇਹ ਬਿਲਕੁਲ ਹੀ ਰੇਟ ਦੇ ਤੁਹਾਨੂੰ ਮਿਲ ਰਹੇ ਨੇ। ਜਲਦੀ ਆਪਣੇ ਜਿਹੜੇ ਆਰਡਰ ਕਰ ਲਿਓ ਜੀ। ਇਹ ਸੂਟ ਵਾਲੇ ਨੇ, ਜੇ ਕਿਸੇ ਨੇ ਆਰਡਰ ਕਰਨਾ ਕਰ ਸਕਦੇ, ਘੱਟ ਇੰਨੇ ਰੇਟ ਤੇ ਤੁਹਾਨੂੰ ਕਿਤੋਂ ਵੀ ਮਿਲਣੇ। ਇੱਕ ਵਾਰ ਦਿਖਾ ਦਿੱਤੇ। ਇਸ ਤੋਂ ਅਗਲਾ ਵੀ ਜਿਹੜਾ ਇਹ ਵਾਲਾ, ਇਹ ਵੀ ਇਹਦੇ ਵੀ ਵਰਕ ਹੈ, ਬਹੁਤ ਹੀ ਪਿਆਰਾ ਵਰਕ ਹੋਇਆ ਇਹਦੇ ਉੱਪਰ ਵੀ। ਦੇਖਦੇ ਹੋ ਕਿੰਨਾ ਵਰਕ ਜਿਹੜਾ ਉਹਦੇ ਉੱਪਰ ਹੈਵੀ ਵਰਕ ਵੀ, ਨਾਲ ਬਾਟਮ ਉੱਪਰ ਵਰਕ ਤੇ ਨਾਲ ਹੀ ਇਸ ਦੀਆਂ ਬਾਹਾਂ ਦੇ ਉੱਪਰ ਵਰਕ ਹੈ। ਜੋ ਜੋ ਸੂਟ ਤੁਹਾਨੂੰ ਪਸੰਦ ਹੋਣਗੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰੀ ਜਾਇਓ ਜੀ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇਹ ਦੇਖ ਸਕਦੇ ਹੋ ਇਸ ਤੇ ਵਰਕ, ਬਹੁਤ ਹੀ ਪਿਆਰਾ ਜਿਹਾ ਵਰਕ ਇਸ ਦੀ ਬਾਂਹ ਦੇ ਉੱਪਰ ਹੈ, ਸੇਮ ਵਰਕ ਇਸ ਦੀ ਬਾਟਮ ਦੇ ਉੱਪਰ ਆਊਗਾ।
ਇਸ ਤਰ੍ਹਾਂ ਦਾ ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਬਣਿਆ ਹੋਇਆ ਹੈਗਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। Thank.